ਜਿਵੇਂ ਜਿਵੇਂ ਇੱਕ ਲੜਕਾ ਆਪਣੇ ਘਰ ਦੇ ਵਿੱਚੋਂ ਬਾਹਰ ਜਾਂਦਾ, ਹਰ ਕੋਈ ਉਹਨੂੰ ਕਹਿੰਦਾ ਵੀ ਤੇਰੀ ਘਰ ਵਾਲੀ ਬਹੁਤ ਵਧੀਆ ਪੜ੍ਹੀ ਲਿਖੀ ਹੈ, ਉਹਨੇ I T I ਕੀਤੀ ਹੋਈ ਹੈ, ਸਾਰਾ ਕੰਮ ਉਹ ਸਿਲਾਈ ਕਢਾਈ ਦਾ ਜਾਣਦੀ ਆ, ਕਿਉਂ ਨਹੀਂ ਉਹ ਸਿਲਾਈ ਕਢਾਈ ਦਾ ਕੰਮ ਕਰਦੀ? ਇੰਸਟਾਗ੍ਰਾਮ 'ਤੇ ਰੀਲਾਂ ਬਣਾ ਕੇ ਫੇਮਸ ਹੋਣ ਦਾ ਇਹ ਕੋਈ ਵਧੀਆ ਕੰਮ ਨਹੀਂ ਹੈਗਾ, ਇਹ ਕੋਈ ਇੱਜ਼ਤਦਾਰ ਲੋਕਾਂ ਦਾ ਕੰਮ ਨਹੀਂ ਹੈਗਾ। ਜਿਵੇਂ ਹੀ ਪਤੀ ਇਹ ਗੱਲ ਸੁਣਦਾ ਤਾਂ ਇਸ ਤੋਂ ਬਾਅਦ ਪਤੀ ਨੂੰ ਗੁੱਸਾ ਆਉਣਾ ਸ਼ੁਰੂ ਹੋ ਜਾਂਦਾ ਅਤੇ ਪਤੀ ਜਿਵੇਂ ਹੀ ਘਰ ਦੇ ਵਿੱਚ ਆਉਂਦਾ ਤੇ ਉਹ ਆਪਣੀ ਪਤਨੀ ਦੇ ਨਾਲ ਲੜਾਈ ਕਰਨੀ ਸ਼ੁਰੂ ਕਰ ਦਿੰਦਾ। ਹੌਲੀ ਹੌਲੀ ਇਹ ਲੜਾਈ ਵੱਧਦੀ ਗਈ। ਇਸ ਤੋਂ ਬਾਅਦ ਉਸ ਲੜਕੇ ਦੀ ਪਤਨੀ ਦਾ ਕਿਸੇ ਨਾਲ ਇੰਸਟਾਗ੍ਰਾਮ ਦੇ ਉੱਤੇ ਹੀ ਅਫੇਅਰ ਚੱਲ ਪੈਂਦਾ, ਤਾਂ ਉਹਨਾਂ ਦੀ ਦੋਸਤੀ ਦਿਨੋਂ ਦਿਨ ਗੂੜ੍ਹੀ ਹੁੰਦੀ ਜਾਂਦੀ ਹੈ। ਇਸੇ ਪ੍ਰੇਮ ਦੇ ਚੱਲਦਿਆਂ ਫਿਰ ਇੱਕ ਕਤਲ ਹੋ ਜਾਂਦਾ। ਤਾਂ ਜਦੋਂ ਉਹ ਕਤਲ ਹੁੰਦਾ, ਉਸ ਕਤਲ ਦੀ ਗੂੰਜ ਫਿਰ ਪੂਰੀ ਸਟੇਟ ਦੇ ਵਿੱਚ ਗੂੰਜਦੀ ਆ। ਹਰ ਕੋਈ ਜਾਣਨ ਲਈ ਬੇਤਾਬ ਸੀ ਕਿ ਆਖਰ ਇਹ ਕਤਲ ਕੌਣ ਕਰ ਸਕਦਾ ਤੇ ਕਿਵੇਂ ਕਰ ਸਕਦਾ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜੋ ਸੱਚੀ ਘਟਨਾ ਇਹ ਹਰਿਆਣਾ ਦੇ ਜ਼ਿਲ੍ਹਾ ਭਿਵਾਨੀ ਦੀ ਹੈ। ਇਸ ਜ਼ਿਲ੍ਹੇ ਦੇ ਵਿੱਚ ਇੱਕ ਪ੍ਰਵੀਨ ਕੁਮਾਰ ਨਾਂ ਦਾ ਲੜਕਾ, ਜਿਸ ਦੀ ਉਮਰ ਪੈਂਤੀ ਸਾਲ, ਜੋ ਕਿ ਡਰਾਈਵਰੀ ਕਰਦਾ ਸੀ। ਪ੍ਰਵੀਨ ਦਾ ਵਿਆਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਜ਼ਿਲ੍ਹਾ ਰਵਾੜੀ ਪਿੰਡ ਜੁੰਡੀ ਦੀ ਰਹਿਣ ਵਾਲੀ ਰਵੀਨਾ ਦੇ ਨਾਲ ਹੋ ਜਾਂਦਾ ਹੈ। ਰਵੀਨਾ ਦੇਖਣ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਸੀ ਅਤੇ ਰਵੀਨਾ ਸਿਲਾਈ ਕਢਾਈ ਦਾ ਕੰਮ ਵੀ ਜਾਣਦੀ ਸੀ, ਉਸਨੇ I T I ਕੀਤੀ ਹੋਈ ਸੀ। ਥੋੜ੍ਹਾ ਟਾਈਮ ਵਧੀਆ ਲੰਘਦਾ। ਇਸ ਤੋਂ ਬਾਅਦ ਫਿਰ ਰਵੀਨਾ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਕੋਈ ਰਾਏ ਦੇ ਦਿੰਦਾ ਕਿ ਤੂੰ ਬਹੁਤ ਸੋਹਣੀ ਸੁਨੱਖੀ ਹੈ, ਕਿਉਂ ਨਹੀਂ ਤੂੰ ਸੋਸ਼ਲ ਮੀਡੀਆ 'ਤੇ ਆਪਣਾ ਲੱਕ ਜਮਾਉਂਦੀ, ਤੂੰ ਸੋਸ਼ਲ ਮੀਡੀਆ 'ਤੇ ਫੇਮਸ ਹੋ ਸਕਦੀ ਹੈ। ਇਸ ਤੋਂ ਬਾਅਦ ਜਿਵੇਂ ਹੀ ਰਵੀਨਾ ਇਹ ਗੱਲ ਸੁਣਦੀ ਹੈ ਤਾਂ ਉਹ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਰੀਲਾਂ ਬਣਾ ਕੇ ਪਾਉਣੀਆਂ ਸ਼ੁਰੂ ਕਰ ਦਿੰਦੀ ਹੈ। ਹੌਲੀ ਹੌਲੀ ਉਸਦੇ ਫਾਲੋਅਰ ਵਧਣੇ ਸ਼ੁਰੂ ਹੋ ਜਾਂਦੇ ਨੇ। ਲਗਾਤਾਰ ਉਹ ਸੋਸ਼ਲ ਮੀਡੀਆ 'ਤੇ ਰੀਲਾਂ ਪਾਉਂਦੀ ਰਹਿੰਦੀ ਹੈ। ਜਿਵੇਂ ਜਿਵੇਂ ਉਹ ਰੀਲਾਂ ਪਾਉਂਦੀ ਸੀ ਤਾਂ ਲੋਕ ਉਸਦੇ ਪਤੀ ਨੂੰ ਹਰ ਵਾਰ ਇਹੀ ਗੱਲ ਕਹਿੰਦੇ ਸੀ ਕਿ ਤੇਰੀ ਪਤਨੀ ਵਧੀਆ ਕੰਮ ਨਹੀਂ ਕਰ ਰਹੀ, ਇਸ ਨੂੰ ਕਿਸੇ ਹੋਰ ਕੰਮ ਦੇ ਉੱਤੇ ਲਗਾ ਦੇ। ਪਰ ਪਤਨੀ ਸੀ ਜੋ ਉਹ ਆਪਣੇ ਪਤੀ ਦੀ ਗੱਲ ਸੁਣਨ ਦਾ ਨਾਮ ਨਹੀਂ ਲੈ ਰਹੀ ਸੀ। ਤਾਂ ਪਤੀ ਪਤਨੀ ਦੇ ਵਿਚਕਾਰ ਝਗੜਾ ਰਹਿਣਾ ਸ਼ੁਰੂ ਹੋ ਜਾਂਦਾ। ਇੱਕ ਦਿਨ ਉਹਨਾਂ ਦੀ ਲੜਾਈ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਸ ਤੋਂ ਬਾਅਦ ਫਿਰ ਉਹ ਆਪਣੀ ਪਤਨੀ ਨੂੰ ਸਖਤੀ ਦੇ ਨਾਲ ਕਹਿੰਦਾ ਵੀ ਦੇਖ, ਜੇ ਤੂੰ ਅੱਜ ਤੋਂ ਬਾਅਦ ਇੰਸਟਾਗ੍ਰਾਮ 'ਤੇ ਰੀਲ ਅਪਲੋਡ ਕੀਤੀ ਤਾਂ ਫਿਰ ਮੈਥੋਂ ਬੁਰਾ ਕੋਈ ਨਹੀਂ। ਇਹ ਗੱਲ ਸੁਣਦੇ ਹੀ ਰਵੀਨਾ ਡਰ ਜਾਂਦੀ ਹੈ ਅਤੇ ਫਿਰ ਉਹ ਇੰਸਟਾਗ੍ਰਾਮ 'ਤੇ ਰੀਲਾਂ ਪਾਉਣੀਆਂ ਬੰਦ ਕਰ ਦਿੰਦੀ ਹੈ। ਥੋੜ੍ਹਾ ਟਾਈਮ ਜਿਵੇਂ ਹੀ ਉਹ ਰੀਲਾਂ ਪਾਉਣੀਆਂ ਬੰਦ ਕਰਦੀ ਆ ਤਾਂ ਇੱਕ ਦਿਨ ਉਸਨੂੰ ਹਿਸਾਰ ਦਾ ਰਹਿਣ ਵਾਲਾ ਸੁਰੇਸ਼ ਰਾਘਵ ਮੈਸੇਜ ਕਰਦਾ ਅਤੇ ਉਹਨੂੰ ਪੁੱਛਦਾ ਹੈ ਕਿ ਤੁਸੀਂ ਪਹਿਲਾਂ ਤਾਂ ਰੋਜ਼ ਵੀਡੀਓ ਪਾਉਂਦੇ ਸੀ, ਪਰ ਹੁਣ ਤੁਸੀਂ ਹੁਣ ਕਿਉਂ ਬੰਦ ਕਰ ਦਿੱਤੀਆਂ?
ਤਾਂ ਉਹ ਫਿਰ ਦੱਸਦੀ ਹੈ ਕਿ ਮੇਰਾ ਪਤੀ ਮੇਰੇ ਨਾਲ ਸ਼ਰਾਬ ਪੀ ਕੇ ਲੜਦਾ ਅਤੇ ਮੈਨੂੰ ਉਹ ਸੋਸ਼ਲ ਮੀਡੀਆ 'ਤੇ ਕੰਮ ਕਰਨ ਲਈ ਰੋਕਦਾ ਗਾ। ਪਰ ਜਿਹੜਾ ਸੁਰੇਸ਼ ਸੀਗਾ, ਉਹ ਉਸਨੂੰ ਮੋਟੀਵੇਟ ਕਰਦਾ। ਉਹ ਕਹਿੰਦਾ, ਦੇਖ, ਤੂੰ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਕੇ ਵਧੀਆ ਪੈਸੇ ਕਮਾ ਸਕਦੀ ਹੈ, ਤੇਰਾ ਚੰਗਾ ਨਾਮ ਹੋ ਸਕਦਾ। ਇਸ ਤੋਂ ਬਾਅਦ ਫਿਰ ਸੁਰੇਸ਼ ਅਤੇ ਰਵੀਨਾ ਦੀ ਦੋਸਤੀ ਹੋ ਜਾਂਦੀ ਹੈ। ਦੋਨੇ ਹੌਲੀ-ਹੌਲੀ ਇੱਕ ਦੂਜੇ ਨੂੰ ਜਾਣਨ ਲੱਗ ਜਾਂਦੇ ਨੇ। ਗੱਲਬਾਤ ਡੇਲੀ ਡੇਲੀ ਹੁੰਦੀ ਰਹਿੰਦੀ ਸੀ। ਹੌਲੀ-ਹੌਲੀ ਉਹਨਾਂ ਦਾ ਪ੍ਰੇਮ ਸੰਬੰਧ ਵੀ ਸ਼ੁਰੂ ਹੋ ਜਾਂਦਾ। ਜਿਵੇਂ ਜਿਵੇਂ ਸਮਾਂ ਲੰਘਦਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਦੋਂ ਉਹ ਪਿਆਰ ਰਿਲੇਸ਼ਨ ਦੇ ਵਿੱਚ ਬਦਲ ਜਾਂਦਾ। ਤਾਂ ਹੌਲੀ-ਹੌਲੀ ਇਸ ਗੱਲ ਦੀ ਭਿਣਕ ਉਸਦੇ ਪਤੀ ਪ੍ਰਵੀਨ ਨੂੰ ਲੱਗ ਜਾਂਦੀ ਹੈ। ਪ੍ਰਵੀਨ ਫਿਰ ਆਪਣੀ ਪਤਨੀ ਨੂੰ ਰੋਕਦਾ, ਟੋਕਦਾ, ਉਹਨਾਂ ਦੇ ਵਿੱਚ ਲਗਾਤਾਰ ਲੜਾਈ ਝਗੜਾ ਰਹਿਣਾ ਸ਼ੁਰੂ ਹੋ ਜਾਂਦਾ। ਤਾਂ ਦਿਨ ਆਉਂਦਾ ਉੱਨੀ ਮਾਰਚ ਦੋ ਹਜ਼ਾਰ ਪੱਚੀ, ਉਹਨਾਂ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਹੁੰਦੀ ਹੈ। ਉਹ ਆਪਣੀ ਪਤਨੀ ਨੂੰ ਉਸ ਸੁਰੇਸ਼ ਕੁਮਾਰ ਦੇ ਨਾਲ ਫੜ ਲੈਂਦਾ, ਦੋਨਾਂ ਦੇ ਵਿੱਚ ਪੂਰੀ ਲੜਾਈ ਹੁੰਦੀ ਹੈ। ਇਸ ਤੋਂ ਬਾਅਦ ਫਿਰ ਉਹ ਆਪਣੇ ਕੰਮ 'ਤੇ ਚਲਾ ਜਾਂਦਾ। ਹਾਲਾਂਕਿ ਜੋ ਰਵੀਨਾ ਸੀ, ਉਹਦੇ ਇੱਕ ਛੇ ਸਾਲ ਦਾ ਬੇਟਾ ਵੀ ਸੀ ਅਤੇ ਜਿਹੜਾ ਸੁਰੇਸ਼ ਰਾਘਵ ਸੀ, ਉਹ ਵੀ ਵਿਆਹਿਆ ਹੋਇਆ ਸੀ, ਉਸਦੇ ਵੀ ਦੋ ਬੱਚੇ ਸੀ, ਇੱਕ ਬੇਟਾ ਅਤੇ ਇੱਕ ਬੇਟੀ। ਇਸ ਤੋਂ ਬਾਅਦ ਫਿਰ ਰਵੀਨਾ ਆਪਣੇ ਪ੍ਰੇਮੀ ਨਾਲ ਗੱਲਬਾਤ ਕਰਦੀ ਹੈ ਅਤੇ ਦੋਨੋਂ ਜਾਣੇ ਮਿਲ ਕੇ ਉਹ ਪ੍ਰਵੀਨ ਨੂੰ ਰਸਤੇ ਦੇ ਵਿੱਚੋਂ ਹਟਾਉਣ ਦੀ ਪਲਾਨਿੰਗ ਕਰਦੇ ਨੇ। ਦੋਨੋਂ ਜਾਣੇ ਪਲਾਨਿੰਗ ਦੇ ਆਧਾਰ 'ਤੇ ਫਿਰ ਪ੍ਰਵੀਨ ਦਾ ਮਰਡਰ ਕਰਦੇ ਨੇ। ਪੱਚੀ ਮਾਰਚ ਦੋ ਹਜ਼ਾਰ ਪੱਚੀ ਨੂੰ ਰਵੀਨਾ ਆਪਣੇ ਘਰ ਦੇ ਵਿੱਚ ਹੀ ਆਪਣੇ ਪਤੀ ਦਾ ਆਪਣੇ ਪ੍ਰੇਮੀ ਨਾਲ ਮਿਲ ਕੇ ਗਲਾ ਘੁੱਟ ਕੇ ਕਤਲ ਕਰ ਦਿੰਦੀ ਆ। ਕਤਲ ਕਰਨ ਤੋਂ ਬਾਅਦ ਉਹ ਫਿਰ ਲਾਸ਼ ਨੂੰ ਰਾਤ ਦੇ ਬਾਰਾਂ ਵਜੇ ਟਿਕਾਣੇ 'ਤੇ ਲਾਉਂਦੇ ਨੇ। ਰਾਤ ਨੂੰ ਬਾਰਾਂ ਵਜੇ ਉਹ ਇੱਕ ਬਾਈਕ ਦੇ ਉੱਤੇ ਪਹਿਲਾਂ ਤਾਂ ਲਾਸ਼ ਨੂੰ ਉਹ ਚਾਦਰ ਦੇ ਵਿੱਚ ਲਪੇਟ ਲੈਂਦੇ ਨੇ। ਲਪੇਟਣ ਤੋਂ ਬਾਅਦ ਫਿਰ ਉਹ ਇੱਕ ਬਾਈਕ 'ਤੇ ਲੈ ਕੇ ਆਪਣੇ ਪਿੰਡ ਤੋਂ ਤਕਰੀਬਨ ਛੇ ਕਿਲੋਮੀਟਰ ਦੂਰ ਇੱਕ ਗੰਦੇ ਨਾਲੇ ਦੇ ਵਿੱਚ ਲਾਸ਼ ਨੂੰ ਸੁੱਟ ਕੇ ਵਾਪਸ ਆ ਜਾਂਦੇ ਨੇ। ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ। ਹਾਲਾਂਕਿ ਘਰ ਦੇ ਵਿੱਚ ਦੋ ਮੰਜ਼ਲਾ ਰੂਮ ਬਣਿਆ ਹੋਇਆ ਸੀ। ਪਹਿਲੇ ਮੰਜ਼ਲ ਦੇ ਵਿੱਚ ਉਹਦੀ ਜੇਠ ਅਤੇ ਜਠਾਣੀ ਰਹਿੰਦੇ ਸੀ। ਉੱਪਰਲੀ ਮੰਜ਼ਲ ਦੇ ਵਿੱਚ ਰਵੀਨਾ ਅਤੇ ਉਸਦਾ ਪਤੀ ਅਤੇ ਇੱਕ ਉਸਦਾ ਲੜਕਾ ਤਿੰਨੋਂ ਜਾਣੇ ਰਹਿੰਦੇ ਸੀ। ਨੀਚੇ ਵਾਲੀ ਮੰਜ਼ਲ ਦੇ ਵਿੱਚ ਉਸਦੀ ਜਠਾਣੀ ਅਤੇ ਜੇਠ ਰਹਿੰਦੇ ਸੀ। ਉਹਨਾਂ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਲੱਗਣ ਦਿੱਤੀ। ਇਸ ਤੋਂ ਬਾਅਦ ਉਹ ਲਾਸ਼ ਨੂੰ ਸੁੱਟ ਕੇ ਘਰ ਵਾਪਸ ਆ ਜਾਂਦੇ ਨੇ ਅਤੇ ਜੋ ਸੁਰੇਸ਼ ਆ, ਉਹ ਆਪਣੇ ਪਿੰਡ ਚਲਾ ਜਾਂਦਾ ਅਤੇ ਰਵੀਨਾ ਆਪਣੇ ਘਰ ਆ ਜਾਂਦੀ ਹੈ। ਇਸ ਤੋਂ ਬਾਅਦ ਦੂਸਰਾ ਦਿਨ ਆ ਜਾਂਦਾ। ਪ੍ਰਵੀਨ ਦੇ ਮਾਪੇ ਪ੍ਰਵੀਨ ਦੀ ਤਲਾਸ਼ ਕਰਦੇ ਨੇ, ਪਰ ਉਹ ਕਿਤੋਂ ਨਹੀਂ ਮਿਲਦਾ। ਇਸ ਤੋਂ ਬਾਅਦ ਰਵੀਨਾ ਨੂੰ ਵੀ ਪੁੱਛਿਆ ਜਾਂਦਾ, ਪਰ ਉਹ ਦੱਸਦੀ ਹੈ ਕਿ ਮੈਨੂੰ ਉਸ ਬਾਰੇ ਨਹੀਂ ਪਤਾ, ਹੋ ਸਕਦਾ ਉਹ ਕਿਸੇ ਦੇ ਨਾਲ ਚਲਿਆ ਗਿਆ ਹੋਵੇ। ਰਵੀਨਾ ਟਾਲ ਮਟੋਲ ਕਰਨੀ ਸ਼ੁਰੂ ਕਰ ਦਿੰਦੀ ਆ।
ਇਸ ਤੋਂ ਬਾਅਦ ਪ੍ਰਵੀਨ ਦੇ ਪਰਿਵਾਰ ਵਾਲੇ ਪੁਲਿਸ ਕੋਲ ਵੀ ਜਾਂਦੇ ਨੇ, ਪੁਲਿਸ ਨੂੰ ਇੱਕ ਕੰਪਲੇਂਟ ਦਰਜ ਕਰਵਾਉਂਦੇ ਨੇ। ਪੁਲਿਸ ਵਾਲੇ ਇਸ ਮਸਲੇ ਦੇ ਵਿੱਚ ਬਹੁਤਾ ਧਿਆਨ ਨਹੀਂ ਦਿੰਦੇ, ਪਰ ਜੋ ਪ੍ਰਵੀਨ ਦੇ ਪਰਿਵਾਰ ਵਾਲੇ ਹੁੰਦੇ ਨੇ ਉਹ ਆਪਣੇ ਬੱਚੇ ਦੀ ਤਲਾਸ਼ ਕਰਨੀ ਜਾਰੀ ਕਰ ਦਿੰਦੇ ਨੇ। ਇੱਧਰੋਂ ਪੁਲਿਸ ਨੂੰ ਇੱਕ ਕਾਲ ਆਉਂਦੀ ਆ ਤਾਂ ਪਤਾ ਲੱਗਦਾ ਕਿ ਇੱਕ ਗੰਦੇ ਨਾਲੇ ਦੇ ਵਿੱਚੋਂ ਲਾਸ਼ ਮਿਲਦੀ ਆ, ਪਰ ਉਸ ਲਾਸ਼ ਦੀ ਪਹਿਚਾਣ ਕਰਨੀ ਔਖੀ ਸੀ ਕਿਉਂਕਿ ਉਹ ਨਾਲੇ ਦੇ ਵਿੱਚ ਡਿੱਗੇ ਹੋਣ ਕਰਕੇ ਗਲ ਸੜ ਚੁੱਕੀ ਸੀ। ਉਸ ਲਾਸ਼ ਦੀ ਬਾਂਹ ਦੇ ਉੱਤੇ ਇੱਕ ਟੈਟੂ ਸੀ, ਉਸ ਟੈਟੂ ਦੇ ਉੱਤੇ ਨਾਮ ਲਿਖਿਆ ਹੋਇਆ ਸੀ। ਇਸ ਤੋਂ ਬਾਅਦ ਫਿਰ ਪੁਲਿਸ ਉਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਜਿਸ ਪਰਿਵਾਰ ਨੇ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ ਉਹਨਾਂ ਨੂੰ ਬੁਲਾਇਆ ਜਾਂਦਾ ਅਤੇ ਸ਼ਨਾਖਤ ਕਰਵਾਈ ਜਾਂਦੀ ਹੈ। ਜਿਵੇਂ ਹੀ ਪਰਿਵਾਰ ਵਾਲੇ ਪਹੁੰਚਦੇ ਨੇ ਤਾਂ ਉਹ ਉਸ ਲਾਸ਼ ਨੂੰ ਦੇਖ ਕੇ ਪਹਿਚਾਣ ਜਾਂਦੇ ਨੇ ਕਿ ਇਹ ਪ੍ਰਵੀਨ ਦੀ ਹੀ ਲਾਸ਼ ਆ। ਇਸ ਤੋਂ ਬਾਅਦ ਪ੍ਰਵੀਨ ਦੀ ਮਾਂ ਅਤੇ ਉਸ ਦੀ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ, ਕਿਉਂਕਿ ਪ੍ਰਵੀਨ ਦੀ ਮਾਂ ਅਤੇ ਉਸ ਦੀ ਭੈਣ ਨੂੰ ਪਹਿਲਾਂ ਹੀ ਰਵੀਨਾ ਉੱਤੇ ਸ਼ੱਕ ਸੀ। ਉਹਨਾਂ ਨੇ ਕੰਪਲੇਂਟ ਵੀ ਦਰਜ ਕਰਵਾਈ ਸੀ, ਪਰ ਉਸ ਟਾਈਮ ਉਹਨਾਂ ਨੇ ਗੁੰਮਸ਼ੁਦਗੀ ਦੀ ਰਿਪੋਰਟ ਹੀ ਦਰਜ ਕਰਵਾਈ ਸੀ। ਇਸ ਤੋਂ ਬਾਅਦ ਫਿਰ ਪ੍ਰਵੀਨ ਦੇ ਪਰਿਵਾਰ ਵਾਲੇ ਪੁਲਿਸ ਕੋਲ ਇੱਕ ਹੋਰ ਕੰਪਲੇਂਟ ਦਰਜ ਕਰਵਾਉਂਦੇ ਨੇ। ਪਹਿਲਾਂ ਤਾਂ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ, ਇਸ ਤੋਂ ਬਾਅਦ ਫਿਰ ਉਹ ਸ਼ੱਕ ਜ਼ਾਹਿਰ ਕਰਦੇ ਨੇ ਕਿ ਹੋ ਨਾ ਹੋ ਇਹ ਸਾਰੇ ਕਾਂਡ ਪਿੱਛੇ ਰਵੀਨਾ ਦਾ ਹੱਥ ਹੈ। ਇਸ ਤੋਂ ਬਾਅਦ ਪੁਲਿਸ ਫਿਰ ਰਵੀਨਾ ਨੂੰ ਗ੍ਰਿਫਤਾਰ ਕਰਦੀ ਹੈ। ਪਹਿਲਾਂ ਤਾਂ ਰਵੀਨਾ ਕੁਝ ਦੱਸਦੀ ਨਹੀਂ ਹੈਗੀ। ਇਸ ਤੋਂ ਬਾਅਦ ਜਿਵੇਂ ਹੀ ਪੁਲਿਸ ਸਖਤੀ ਦੇ ਨਾਲ ਰਵੀਨਾ ਤੋਂ ਪੁੱਛਗਿੱਛ ਕਰਦੀ ਹੈ ਤਾਂ ਫਿਰ ਉਹ ਸਾਰੀ ਕਹਾਣੀ ਪੁਲਿਸ ਨੂੰ ਦੱਸਦੀ ਹੈ। ਰਵੀਨਾ ਨੇ ਦੱਸਿਆ ਕਿ ਮੇਰਾ ਪਤੀ ਮੈਨੂੰ YouTube ਤੋਂ ਰੀਲਾਂ ਬਣਾਉਣ ਤੋਂ ਰੋਕਦਾ ਸੀ, ਅਕਸਰ ਸਾਡੀ ਇਸ ਗੱਲ ਨੂੰ ਲੈ ਕੇ ਲੜਾਈ ਹੁੰਦੀ ਰਹਿੰਦੀ ਸੀ। ਜਦੋਂ ਮੈਂ YouTube 'ਤੇ ਰੀਲਾਂ ਬਣਾਉਂਦੀ ਸੀ ਤਾਂ ਇਸੇ ਦੇ ਵਿੱਚ ਹੀ ਮੇਰੀ ਗੱਲਬਾਤ ਹਿਸਾਰ ਦੇ ਰਹਿਣ ਵਾਲੇ ਸੁਰੇਸ਼ ਰਾਘਵ ਦੇ ਨਾਲ ਹੋ ਜਾਂਦੀ ਹੈ। ਕਦੋਂ ਉਸ ਨਾਲ ਮੈਨੂੰ ਪਿਆਰ ਹੋ ਜਾਂਦਾ ਅਤੇ ਅਸੀਂ ਰਿਲੇਸ਼ਨ ਦੇ ਵਿੱਚ ਆ ਜਾਂਦੇ ਹਾਂ, ਇਹ ਪਤਾ ਨਹੀਂ ਲੱਗਦਾ। ਇਸ ਤੋਂ ਬਾਅਦ ਇਸ ਗੱਲ ਦੀ ਭਿਣਕ ਉਸਦੇ ਪਤੀ ਨੂੰ ਲੱਗ ਜਾਂਦੀ ਹੈ ਅਤੇ ਪਤੀ ਨੂੰ ਰਸਤੇ ਦੇ ਵਿੱਚੋਂ ਹਟਾਉਣ ਦੇ ਲਈ ਫਿਰ ਇਹ ਸੁਰੇਸ਼ ਰਾਘਵ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੰਦੀ ਹੈ। ਸੁਰੇਸ਼ ਰਾਘਵ ਸੀ, ਉਹ ਵੀ ਬਹੁਤਾ ਕੋਈ ਪੜ੍ਹਿਆ ਲਿਖਿਆ ਨਹੀਂ ਸੀ, ਬਾਰਾਂ ਕਲਾਸਾਂ ਉਹ ਪੜ੍ਹਿਆ ਸੀ ਅਤੇ ਹੁਣ ਉਹ YouTube 'ਤੇ ਆਪਣਾ ਕੈਰੀਅਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਥੋੜ੍ਹੇ ਟਾਈਮ ਬਾਅਦ ਹੁਣ ਮੈਨੂੰ ਜੇਲ੍ਹ ਦੀ ਹਵਾ ਵੀ ਖਾਣੀ ਪੈ ਸਕਦੀ ਹੈ। ਪ੍ਰਵੀਨ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਧਰ ਸੁਰੇਸ਼ ਰਾਘਵ ਦੀ ਪਤਨੀ ਨੇ ਵੀ ਦੱਸਿਆ ਕਿ ਪਹਿਲਾਂ ਹੀ ਮੇਰਾ ਪਤੀ ਤਾਂ ਮੇਰੇ ਨਾਲ ਲੜਦਾ ਝਗੜਦਾ ਰਹਿੰਦਾ ਸੀ, ਸਾਡੀ ਪਹਿਲਾਂ ਵੀ ਦੋਨਾਂ ਦੀ ਨਹੀਂ ਬਣਦੀ ਸੀ, ਹੁਣ ਉਸ ਦੀ ਮੌਤ ਤੋਂ ਬਾਅਦ ਪਤਾ ਨਹੀਂ ਸਾਡਾ ਕੀ ਬਣੂਗਾ। ਸੋ ਇਸ ਸੱਚੀ ਘਟਨਾ ਬਾਰੇ ਤੁਹਾਡੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸੋ ਇਸ ਤਰ੍ਹਾਂ ਦੀਆਂ ਹੋਰ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.